ਅਗਰ ਤੁਹਾਡਾ ਜੀਵਨ ਸਾਥੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦਾ ਹੈ, ਤਾਂ ਜ਼ਿੰਦਗੀ ਜਿੱਡੀਆਂ ਮਰਜ਼ੀ ਵੱਡੀਆਂ ਪ੍ਰੋਬਲਮਸ ਹੋਣ, ਉਹ ਖਤਮ ਹੋ ਸਕਦੀਆਂ ਨੇ।
ਅੱਜ ਦੀ ਜਿਹੜੀ ਨੌਜਵਾਨੀ ਹੈਗੀ ਆ, ਉਹ ਕਿਤੇ ਨਾ ਕਿਤੇ ਉਲਝ ਗਈ ਹੈ, ਜਾਂ ਤਾਂ ਕਹਿ ਲਓ ਆਪਾਂ ਨਸ਼ਿਆਂ 'ਚ ਉਲਝ ਗਈ ਹੈ ਜਾਂ ਕੁਛ ਹੈ। ਸਾਡੀ ਸਿੱਖੀ ਨੂੰ ਹਮੇਸ਼ਾ ਯਾਦ ਕਰਨ ਵਾਸਤੇ ਤੇ ਸਾਨੂੰ ਇੱਦਾਂ ਦੀਆਂ ਮੂਵੀਆਂ ਹਮੇਸ਼ਾ ਬਣਾਉਂਦੇ ਰਹਿਣਾ ਚਾਹੀਦਾ।
ਬਹੁਤ ਵਧੀਆ, ਬਹੁਤ ਵਧੀਆ, ਸਾਰਿਆਂ ਨੂੰ ਵੇਖਣੀ ਚਾਹੀਦੀ ਹੈ ਫਿਲਮ।
ਜਿਹੜੇ ਪੈਸੇ ਵਾਲੇ ਲੋਕ ਆ, ਉਹ ਗਵਾਹਾਂ ਨੂੰ ਖਰੀਦ ਲੈਂਦੇ ਆ, ਉਹ ਸਾਰਾ ਕੁਝ, ਕਿਉਂਕਿ ਨਵੇਂ ਯੂਥ ਜੇ ਦੇਖੂਗਾ ਇਹੋ ਜਿਹੀਆਂ ਫਿਲਮਾਂ ਜੋ ਇਸ ਤਰੀਕੇ ਨਾਲ ਬਣੀਆਂ ਹੋਈਆਂ।
ਆਪਣੇ ਗੁਰਾਂ ਪੀਰਾਂ ਦੀ ਧਰਤੀ ਹੈਗੀ ਆ, ਅਸੀਂ ਗੁਰਸਿੱਖੀ ਨਾਲ ਜੁੜੇ ਹੋਏ ਆ ਤੇ ਕਿਤੇ ਨਾ ਕਿਤੇ ਸਾਡੇ ਅੱਜ ਦੀ ਜਿਹੜੀ ਨੌਜਵਾਨੀ ਹੈਗੀ ਆ, ਉਹ ਕਿਤੇ ਨਾ ਕਿਤੇ ਉਲਝ ਗਈ ਹੈ, ਜਾਂ ਤਾਂ ਕਹਿ ਲਓ ਆਪਾਂ ਨਸ਼ਿਆਂ 'ਚ ਉਲਝ ਗਈ ਹੈ ਜਾਂ ਕੁਛ ਹੈ। ਸਾਡੀ ਸਿੱਖੀ ਨੂੰ ਹਮੇਸ਼ਾ ਯਾਦ ਕਰਨ ਵਾਸਤੇ ਤੇ ਸਾਨੂੰ ਇੱਦਾਂ ਦੀਆਂ ਮੂਵੀਆਂ ਹਮੇਸ਼ਾ ਬਣਾਉਂਦੇ ਰਹਿਣਾ ਚਾਹੀਦਾ ਤੇ ਭੁਪਿੰਦਰ ਪਾਲੀ ਜੀ ਇਸ ਚੀਜ਼ ਨੂੰ ਉਹਨਾਂ ਨੇ ਬਰਕਰਾਰ ਰੱਖਿਆ ਹੈਗਾ ਤੇ ਉਹਨਾਂ ਨੇ ਲਿਖੀ ਹੈ ਤੇ ਉਹ ਵਧਾਈ ਦੇ ਪਾਤਰ ਨੇ। ਤੇ ਮੇਰੀ ਇੱਕ ਪੰਜਾਬ ਦੇ ਇੱਕ ਅਪੀਲ ਹੈਗੀ ਹੈ ਵੀ ਇਹ ਮੂਵੀ ਆ ਕੇ ਦੇਖਣੀ ਚਾਹੀਦੀ ਹੈਗੀ ਹੈ ਤੇ ਤਾਂ ਹੀ ਸਾਨੂੰ ਇਹ ਸੇਧ ਮਿਲ ਸਕਦੀ ਹੈਗੀ ਹੈ। ਤੇ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਸ਼ੁਕਰੀਆ, ਸ਼ੁਕਰੀਆ। ਸਰ, ਮੂਵੀ ਤੁਹਾਨੂੰ ਕਿਵੇਂ ਦੀ ਲੱਗੀ?
ਬਹੁਤ ਅੱਛੀ ਲੱਗੀ ਹੈ ਜੀ, ਔਰ ਇਸ ਗੱਲ ਲਈ ਵੀ ਮੈਨੂੰ ਅੱਛੀ ਲੱਗੀ ਹੈ, ਮੈਂ ਇਹਦੇ 'ਚ ਥੋੜ੍ਹਾ ਜਿਹਾ ਕਰੈਕਟਰ ਵੀ ਕੀਤਾ ਹੈ ਸਰਕਾਰੀ ਵਕੀਲ ਦਾ।
ਜੀ ਜੀ ਜੀ
ਹਾਂ, ਤੇ ਇਹਦੇ ਵਿੱਚ ਜਿਹੜੀ ਇੱਕ ਵੱਡੀ ਗੱਲ ਹੈ, ਜਿਵੇਂ ਪਾਲੀ ਭੁਪਿੰਦਰ ਜੀ ਦੀ ਸਕ੍ਰਿਪਟ ਅਤੇ ਡਾਇਰੈਕਸ਼ਨ ਹੈ, ਜੋ ਕਨਸੈਪਟ ਦਸਤਾਰ ਬਾਰੇ ਤੇ ਚ ਦੱਸਿਆ ਗਿਆ ਹੈ, ਜਿਸ ਤਰ੍ਹਾਂ ਦੀ ਉਹਦੀ ਇੱਕ ਜ਼ਿੰਮੇਵਾਰੀ ਸਾਡੇ ਉਸ ਜਿਹੜੀ ਸਿੱਖ ਨਿਸ਼ਾਨੀ ਹੈ ਇਸ ਦਸਤਾਰ ਦੀ, ਇੱਕ ਵਾਰ ਉਹ ਪਾਤਰ ਥਿੜਕਦਾ ਵੀ ਹੈ, ਫਿਰ ਉਹ ਕਿਸ ਤਰ੍ਹਾਂ ਰਿਵਾਈਵ ਹੁੰਦਾ ਹੈ, ਇਹ ਬੜੀ ਜਿਹੜੀ ਸਾਈਕੋਲੋਜੀਕਲ ਕਹਾਣੀ ਵੀ ਹੈ ਵੀ ਮਨੁੱਖ ਕਈ ਵਾਰ ਡਿੱਗਦਾ ਵੀ ਹੈ, ਢਹਿੰਦਾ ਵੀ ਹੈ, ਟੁੱਟਦਾ ਵੀ ਹੈ।
ਜ਼ਿੰਦਗੀ ਇਸੇ ਦਾ ਨਾਮ।
ਜ਼ਿੰਦਗੀ ਹੈ, ਪਰ ਉਹ ਜਿਸ ਤਰ੍ਹਾਂ ਰਿਵਾਈਵ ਕਰਦਾ ਹੈ ਔਰ ਸਿੱਖ ਇਤਿਹਾਸ ਜਿਹੜਾ ਹੈ, ਸਿੱਖੀ ਦਾ ਜਿਹੜਾ ਵਿਰਸਾ ਹੈ, ਉਹਨੂੰ ਰਿਵਾਈਵ ਕਰਨ ਦੇ ਵਿੱਚ ਬਹੁਤ ਵੱਡੀ ਮਦਦ ਦਿੰਦਾ ਹੈ। ਇਹ ਸਾਡੇ ਸਾਰਿਆਂ ਲਈ ਬੜੇ ਮਾਣ ਦੀ ਗੱਲ ਹੈ, ਬੜਾ ਅੱਛਾ ਵਿਸ਼ਾ ਹੈ। ਮੈਂ ਬਹੁਤ ਖੁਸ਼ ਹਾਂ ਵੀ ਮੈਂ ਇਹਦਾ ਪਾਰਟ ਹਾਂ।
ਫਿਲਮ ਕਿਵੇਂ ਦੀ ਲੱਗੀ?
ਬਹੁਤ ਵਧੀਆ ਜੀ। ਕੋਈ ਵਧੀਆ ਫਿਲਮ ਵੇਖਣ ਨੂੰ ਮਿਲੀ ਆ 25 ਦੇ ਸ਼ੁਰੂ ਦੇ ਵਿੱਚ। ਲੱਗਦਾ ਵੀ ਹੋਰ ਫਿਲਮਾਂ ਜਿਹੜੀਆਂ ਵੀ ਉਹ ਵੀ ਵਧੀਆ ਹੋਣਗੀਆਂ। ਬਹੁਤ ਵਧੀਆ, ਬਹੁਤ ਵਧੀਆ, ਸਾਰਿਆਂ ਨੂੰ ਵੇਖਣੀ ਚਾਹੀਦੀ ਹੈ ਫਿਲਮ, ਬਹੁਤ ਵਧੀਆ film.
Thank you, thank you so much. ਕਿਵੇਂ ਦੀ ਲੱਗੀ ਤੁਹਾਨੂੰ ਫਿਲਮ?
ਮੈਂ ਸਭ ਤੋਂ ਪਹਿਲਾਂ ਤਾਂ ਦਿਲ ਦੀਆਂ ਗਹਿਰਾਈਆਂ ਤੋਂ ਭੁਪਿੰਦਰ ਸਿੰਘ ਪਾਲੀ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਉੱਚੀ ਸੁਚੱਜੀ ਸੋਚ ਦੇ ਮੁਤਾਬਿਕ ਇੱਕ ਪਿਕਚਰ ਇਹੋ ਜਿਹੀ ਦਿੱਤੀ, ਇੱਕ ਫਿਲਮ ਇਹੋ ਜਿਹੀ ਪੰਜਾਬ ਨੂੰ ਦਿੱਤੀ ਆ ਜਿਹਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਮੈਸੇਜ ਆ। ਇੱਕ ਮੈਸੇਜ ਨਹੀਂ ਚ ਤਿੰਨ ਚਾਰ ਮੈਸੇਜ ਆ। ਸਭ ਤੋਂ ਪਹਿਲਾ ਮੈਸੇਜ ਸਾਡੇ ਯੂਥ ਨੂੰ, ਪੰਜਾਬ ਦੇ ਨੂੰ, ਕਿਉਂਕਿ ਪਿਛਲੇ ਸਮੇਂ ਤੋਂ ਕੁਝ ਪੱਗਾਂ ਪਗੜੀ ਬੰਨ੍ਹਣ ਦਾ ਬੜਾ ਸ਼ੌਂਕ ਪੰਜਾਬ ਦੇ ਵਿੱਚ ਚੱਲਿਆ ਹੈਗਾ, ਤਾਂ ਉਹ ਸਾਡੇ ਵੱਡ ਵਡੇਰਿਆਂ ਦਾ ਜੋ ਇਤਿਹਾਸ ਦੇਖਦੇ ਆ, ਉਹਨਾਂ ਨੂੰ ਵੇਖ ਕੇ ਜੋ ਸਾਡਾ ਪੰਜਾਬ ਦੀ ਕ੍ਰਿਤੀਆਂ ਜਾ ਚੁੱਕਾ ਹੈਗਾ, ਆਹ ਪਿਕਚਰ ਵੇਖਣ ਤੋਂ ਬਾਅਦ ਉਹਨਾਂ ਵਾਸਤੇ ਇੱਕ ਬੈਸਟ ਸੁਨੇਹਾ ਹੈਗਾ। ਸਾਡੀ ਪਗੜੀ ਦੀ ਪਛਾਣ ਵਧੀ ਇਹਦੇ ਵਿੱਚ। ਦੂਜਾ ਜਿਹੜਾ ਸਭ ਤੋਂ ਮੈਨੂੰ ਵਧੀਆ ਲੱਗਾ ਇਸ ਪਿਕਚਰ ਦੇ ਵਿੱਚ, ਉਹ ਇਹ ਲੱਗਾ, ਅਗਰ ਤੁਹਾਡਾ ਜੀਵਨ ਸਾਥੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦਾ ਤਾਂ ਜ਼ਿੰਦਗੀ ਜਿੱਡੀਆਂ ਮਰਜ਼ੀ ਵੱਡੀਆਂ ਪ੍ਰੋਬਲਮਸ ਹੋਣ, ਉਹ ਖਤਮ ਹੋ ਸਕਦੀਆਂ ਨੇ। ਤੇ ਤੀਜਾ ਇਹ ਜੋ ਬੜੇ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ, ਜਿਹੜੇ ਪੈਸੇ ਵਾਲੇ ਲੋਕ ਆ ਉਹ ਗਵਾਹਾਂ ਨੂੰ ਖਰੀਦ ਲੈਂਦੇ ਆ, ਉਹ ਸਾਰਾ ਕੁਝ, ਕਿਉਂਕਿ ਨਵੇਂ ਯੂਥ ਜੇ ਦੇਖੂਗਾ ਇਹੋ ਜਿਹੀਆਂ ਫਿਲਮਾਂ ਜੋ ਇਸ ਤਰੀਕੇ ਨਾਲ ਬਣੀਆਂ ਹੋਈਆਂ। ਔਰ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਪ ਕਰਦਾ ਵੀ ਜਿਹੜਾ ਪਾਲੀ ਜੀ ਦਾ ਜਿਹੜਾ ਵਿਜ਼ਨ ਹੈ ਬਹੁਤ ਵਧੀਆ ਹੈਗਾ, ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਇਹੋ ਜਿਹੀਆਂ ਪਿਕਚਰਾਂ ਲੈ ਕੇ ਆਉਣਗੇ ਜਿਨ੍ਹਾਂ ਦੀ ਸਿਹਤ ਪੰਜਾਬ ਵਾਸਤੇ ਬਹੁਤ ਜਾਊਗੀ।
ਤੁਹਾਨੂੰ ਲੱਗਦਾ ਹੈ ਫਿਲਮ ਸਟਾਰ ਦੇ ਮਾਮਲੇ ਵਿੱਚ ਡਿਜ਼ਰਵ ਕਰਦੀ? ਮੈਨੂੰ ਲੱਗਦਾ ਸਟਾਰ ਤੋਂ ਤਾਂ ਬਹੁਤ ਉੱਪਰ ਹੈ ਨਾ ਫਿਲਮ ਇਹ, ਜਾਂ ਜੋ ਕਨਸੈਪਟ ਹੈ, ਜਿਵੇਂ ਡਾਇਰੈਕਸ਼ਨ ਕੀਤੀ ਹੈ।
ਜੇ ਤੁਸੀਂ ਇਹ ਚੋਂ 10 ਚੋਂ 10 ਅੰਕਲ ਬਾਰੇ ਗੱਲ ਕਰਦੇ, ਮੈਂ ਇਹਨੇ 15 ਅੰਕਲ ਦੇਣ ਨੂੰ ਤਿਆਰ ਆ, ਕਿਉਂਕਿ ਬਹੁਤ ਸੋਹਣਾ ਮੈਸੇਜ ਹੈ। ਇਹ ਮੈਸੇਜ ਜਿਹੜਾ ਸਾਡੀ ਇਕੱਲੀ ਇੱਕ ਹੀ ਚੀਜ਼ ਦੇ ਉੱਪਰ ਡਿਪੈਂਡ ਨਹੀਂ ਹੈਗਾ, ਕੋਈ ਕਾਫੀ ਇਹਦੇ ਵਿੱਚ ਬੜਾ ਤਰੀਕੇ ਨਾਲ ਦਰਸਾਇਆ ਗਿਆ।
Thank you so much, sir.
Okay.